Punjab ਵਿਜੀਲੈਂਸ ਬਿਊਰੋ ਵੱਲੋਂ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਅੱਜ ਗਿਆਸਪੁਰਾ, ਜ਼ਿਲ੍ਹਾ ਲੁਧਿਆਣਾ ਵਿਖੇ ਤੈਨਾਤ ਮਾਲ ਪਟਵਾਰੀ ਚਮਕੌਰ ਸਿੰਘ ਦੇ ਕਰਿੰਦਾ ਅਸ਼ੋਕ ਕੁਮਾਰ ਨੂੰ 6,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਕੇਸ ਵਿੱਚ ਮੌਕੇ ਤੋਂ ਫਰਾਰ ਹੋਏ ਪਟਵਾਰੀ ਤੇ ਉਸਦੇ ਕਰਿੰਦੇ ਖਿਲਾਫ ਰਿਸ਼ਵਤਖੋਰੀ ਦਾ ਮਾਮਲਾ ਵੀ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮ ਨੂੰ ਰਾਕੇਸ਼ ਕੁਮਾਰ ਵਾਸੀ ਪਿੰਡ ਕੋਹਾੜਾ, ਜ਼ਿਲ੍ਹਾ ਲੁਧਿਆਣਾ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੇ ਦੋਸ਼ ਲਾਇਆ ਕਿ ਆਪਣੇ ਨਵੇਂ ਖਰੀਦੇ ਪਲਾਟ ਦਾ ਇੰਤਕਾਲ ਕਰਵਾਉਣ ਅਤੇ ਉਸ ਪਲਾਟ ਉੱਪਰ ਕਰਜ਼ਾ ਲੈਣ ਸੰਬੰਧੀ ਫਰਦਾਂ ਦੀਆਂ ਕਾਪੀਆਂ ਲੈਣ ਬਦਲੇ ਉਕਤ ਪਟਵਾਰੀ ਅਤੇ ਉਸ ਦੇ ਕਰਿੰਦੇ ਨੇ ਉਸ ਤੋਂ 6,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਹੈ। ਬੁਲਾਰੇ ਨੇ ਅੱਗੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਵਿਜੀਲੈਂਸ ਬਿਊਰੋ ਯੂਨਿਟ ਲੁਧਿਆਣਾ ਨੇ ਜਾਲ ਵਿਛਾ ਕੇ ਪਟਵਾਰੀ ਚਮਕੌਰ ਸਿੰਘ ਦੇ ਪ੍ਰਾਈਵੇਟ ਸਹਾਇਕ ਅਸ਼ੋਕ ਕੁਮਾਰ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ 6,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਦਫ਼ਤਰ ਤੋਂ ਫਰਾਰ ਹੋਏ ਸਹਿ ਮੁਲਜ਼ਮ ਪਟਵਾਰੀ ਨੂੰ ਗ੍ਰਿਫਤਾਰ ਕਰਨ ਲਈ ਕੋਸ਼ਿਸ਼ਾਂ ਜਾਰੀ ਨੇ। ਇਸ ਸੰਬੰਧੀ ਉਕਤ ਦੋਵਾਂ ਮੁਲਾਜ਼ਮਾਂ ਖਿਲਾਫ ਵਿਜੀਲੈਂਸ ਬਿਊਰੋ ਥਾਣਾ ਲੁਧਿਆਣਾ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਾਰਾ ਕੀ ਹੈ ਮਾਮਲਾ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਇਹ ਜੀ ਆਪਣੇ ਰਕੇਸ਼ ਕੁਮਾਰ ਹੈਗੇ ਨੇ ਕੁਹਾੜੇ ਤੋਂ। ਇਹ ਅੱਜ ਸਵੇਰ ਸਾਡੇ ਆਫਿਸ ਵਿੱਚ ਆਏ ਸੀ, ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ, ਔਰ ਇਹਨਾਂ ਨੇ ਦੱਸਿਆ ਸੀ ਵੀ ਉੱਥੇ ਇੱਕ 75 ਗਜ ਦਾ ਇਹਨਾਂ ਨੇ ਪਲਾਟ ਲਿਆ ਸੀਗਾ ਮਈ 2023 ਵਿੱਚ, 31/5 ਨੂੰ ਇਹਦੀ ਰਜਿਸਟਰੀ ਹੋਈ ਸੀ ਔਰ ਉਹਦੇ ਵਿੱਚ ਇੰਤਕਾਲ ਅਜੇ ਤੱਕ ਨਹੀਂ ਹੋਇਆ ਸੀਗਾ। ਇਹਨਾਂ ਨੂੰ ਫਿਰ ਇੰਤਕਾਲ ਦੀ ਲੋੜ ਸੀ ਔਰ ਇਹਨਾਂ ਨੇ ਉੱਥੇ ਜਾ ਕੇ ਪਟਵਾਰਖਾਨਾ ਜਿਹੜਾ ਗਿਆਸਪੁਰਾ ਉੱਥੇ ਗਏ। ਉੱਥੇ ਜਿਹੜਾ ਪਟਵਾਰੀ ਚਮਕੌਰ ਸਿੰਘ ਆ, ਉਹਨਾਂ ਨੇ ਇਹਦੇ ਕੋਲ ਭੇਜਤਾ ਇਹਨੂੰ, ਅਸ਼ੋਕ ਕੁਮਾਰ, ਜਿਹੜਾ ਇਹਨਾਂ ਨੇ ਪ੍ਰਾਈਵੇਟ ਬੰਦਾ ਰੱਖਿਆ ਹੋਇਆ, ਜਿਹੜੇ ਵੀ ਇਲੀਗਲ ਨੇ, ਜਿਹੜੇ ਅੱਜ ਕੱਲ੍ਹ ਇਹ ਨਾਲ ਲਾਏ ਹੋਏ ਨੇ। ਇਹ ਫਿਰ ਜਿਹੜਾ ਅਸ਼ੋਕ ਕੁਮਾਰ ਕਰਿੰਦਾ ਹੈਗਾ ਪਟਵਾਰੀ ਦਾ, ਇਹਨੇ ਕਿਹਾ ਵੀ ਉਹਨਾਂ ਨੇ ਕਿਹਾ ਮੈਨੂੰ ਇੱਕ ਤਾਂ ਇਹਦਾ ਇੰਤਕਾਲ ਚਾਹੀਦਾ ਔਰ ਮੈਨੂੰ 30 ਸਾਲਾਂ ਦੀਆਂ ਫਰਦਾਂ ਚਾਹੀਦੀਆਂ। ਅਤੇ ਇਹਨੇ ਕਿਹਾ ਜੀ ਵੀ ਤੁਹਾਡਾ 6,000 ਰੁਪਇਆ ਲੱਗੇਗਾ ਔਰ ਤੁਹਾਨੂੰ ਤੁਹਾਡਾ ਕੰਮ ਹੋ ਜਾਏਗਾ। ਕੰਪਲੇਨੈਂਟ ਦਾ ਕਹਿਣਾ ਸੀ ਵੀ ਮੈਂ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ, ਇਸ ਕਰਕੇ ਉਹਨਾਂ ਨੇ ਸਾਨੂੰ ਅਪਰੋਚ ਕੀਤੀ। ਔਰ ਕੱਲ੍ਹ ਦੀ ਗੱਲ ਹੀ ਹੈ, ਕੱਲ੍ਹ ਕਿਤੇ ਉਹ 11 ਤਰੀਕ ਨੂੰ ਉੱਥੇ ਗਿਆ ਸੀ, ਅੱਜ ਸਾਡੇ ਕੋਲ ਆ ਗਿਆ ਔਰ ਸਵੇਰੇ ਫਿਰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹਨਾਂ ਨੂੰ, ਜਿਹੜਾ ਅਸ਼ੋਕ ਕੁਮਾਰ ਕਰਿੰਦਾ ਹੈਗਾ ਪਟਵਾਰੀ ਦਾ, ਇਹਨੂੰ ਗਿਆਸਪੁਰਾ ਪਟਵਾਰਖਾਨੇ ਦੇ ਬਾਹਰੋਂ ਉੱਥੋਂ ਇਹਨੂੰ ਗ੍ਰਿਫਤਾਰ ਕੀਤਾ ਔਰ ਮੁਕੱਦਮਾ ਦਰਜ ਹੋ ਚੁੱਕਾ ਹੈ। ਔਰ ਜਿਹੜਾ ਪਟਵਾਰੀ ਸੀਗਾ ਚਮਕੌਰ ਸਿੰਘ, ਉਹ ਭੱਜਣ 'ਚ ਕਾਮਯਾਬ ਹੋ ਗਿਆ ਕਿਉਂਕਿ ਉਹ ਅੰਦਰ ਸੀਗਾ, ਇਹ ਪੈਸੇ ਲੈਣ ਬਾਹਰ ਆ ਗਿਆ ਸੀਗਾ, ਇਸ ਕਰਕੇ ਉਹ ਅਲਰਟ ਹੋ ਗਿਆ ਸੀ ਤੇ ਉਹ ਨਿਕਲ ਗਿਆ। ਬਾਕੀ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਸਰ, ਇਕੱਲਾ ਪਟਵਾਰੀ ਤੇ ਕਰਿੰਦਾ ਹੀ ਹੈ ਜਾਂ ਹੋਰ ਵੀ ਬੰਦੇ ਸ਼ਾਮਲ ਨੇ ਜੀ ਇਹਦੇ 'ਚ?
ਇਹਨੂੰ ਫਿਲਹਾਲ ਤਾਂ ਇਹ ਪਟਵਾਰੀ ਦਾ ਜਿਹੜਾ ਕਰਿੰਦਾ ਹੈਗਾ, ਇਹ ਤਾਂ ਸ਼ਾਮਲ ਹੈਗਾ ਹੀ ਹੈ ਤੇ ਪਟਵਾਰੀ ਦਾ ਵੀ ਵਿੱਚ ਨੋਮੀਨੇਟਡ ਹੀ ਆ, ਉਹ ਪਟਵਾਰੀ ਭੱਜਿਆ ਹੋਇਆ। ਬਾਕੀ ਜਿਹੜਾ ਹੋਰ ਵੈਰੀਫਾਈ ਕੀਤਾ ਜਾ ਰਿਹਾ, ਹੋਰ ਵੀ ਜਿਹੜਾ ਇਹ 'ਚ ਇਨਵੋਲਵ ਹੋਏਗਾ। ਫਿਲਹਾਲ ਤਾਂ ਬਾਈ ਦੋਵਾਂ ਦੇ ਨਾਂ ਹੀ ਆਏ ਨੇ, ਹਜੇ ਹੋਰ ਜਿਹੜਾ ਕੋਈ ਤਫਤੀਸ਼ ਅੱਗੇ ਆਏਗਾ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਕਿੰਨੇ ਪੈਸੇ ਕਿੰਨੇ ਮੰਗੇ ਸੀ ਜੀ?
ਇਹ 6,000 ਹੀ ਮੰਗਿਆ ਸੀ ਉਹਨਾਂ ਨੇ, 6,000 'ਤੇ 'ਚ ਹੀ ਟਰੈਪ ਹੋਇਆ ਔਰ ਰੈੱਡ ਹੈਂਡਡ ਇਹਨਾਂ ਨੂੰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਅੱਜ ਫੜਿਆ।
ਲੁਧਿਆਣਾ ਤੋਂ ਨਵਨੀਤ ਸਿੰਘ ਦੀ ਰਿਪੋਰਟ।